डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा 5 लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਸਾਡੀ ਮਹਿਲਾਵਾਂ, ਸਾਡੀਆਂ ਭੈਣਾਂ ਜਿਹੜੀਆਂ ਹੈ, ਉਹ ਸੇਫ ਨਹੀਂ ਹੈ। ਛੋਟੇ ਛੋਟੇ ਬੱਚਿਆਂ ਕੋਲੋਂ ਆਟੋਮੈਟਿਕ ਵੈਪਨਸ ਦੀਆਂ ਰਿਕਵਰੀਆਂ ਹੋ ਰਹੀਆਂ, ਉਸ ਜਗ੍ਹਾ ਵੱਲ ਧਿਆਨ ਨਾ ਦਿੰਦੇ ਹੋਏ ਬੇਤੁਕੇ ਪ੍ਰਦਰਸ਼ਨ ਕਰਕੇ ਪੰਜਾਬ ਦੀ ਜਨਤਾ ਦਾ ਜਿਹੜਾ ਹੈ ਉਹ ਸਮੇਂ ਦਾ ਵੀ ਨੁਕਸਾਨ ਕਰ ਰਹੇ ਹੈ। ਸਵਾ ਕੁ 4 ਸਾਲ ਹੋ ਗਏ, ਹੋਰ 2, 4, 5 ਮਹੀਨੇ ਇਹਨਾਂ ਕੋਲ ਰਹਿ ਗਏ, ਉਸ ਤੋਂ ਬਾਅਦ ਇਲੈਕਸ਼ਨ ਕੋਡ ਤੇ ਇਹਨਾਂ ਦਾ ਕੰਮ ਖਤਮ। ਤੇ ਇੱਥੋਂ ਤੱਕ ਘਟੀਆ ਹਰਕਤਾਂ ਤੱਕ ਉਤਰ ਆਉਂਦੇ ਵੀ ਉਹਨਾਂ ਤੇ ਝੂਠੇ ਜਾਇਜ਼ ਨਜਾਇਜ਼ ਪਰਚੇ ਵੀ ਕਰਵਾ ਦੇ। ਇਹਨਾਂ ਨੂੰ ਪੰਜਾਬ ਦੀ ਜਨਤਾ ਨੇ ਵੀ ਛੱਡ ਜਾਣਾ, ਪੱਤਰਕਾਰ ਭਰਾਵਾਂ ਨੇ ਵੀ ਛੱਡ ਜਾਣਾ, ਇਹਨਾਂ ਦੇ ਸਾਥੀਆਂ ਨੇ ਵੀ ਛੱਡ ਜਾਣਾ, ਇਹਨਾਂ ਦੇ ਲੀਡਰਾਂ ਨੇ ਵੀ ਛੱਡ ਕੇ ਫੋਰਨ ਕੰਟਰੀ 'ਚ ਦੌੜ ਜਾਣਾ।
ਪੰਜਾਬ ਵਿੱਚ ਵਿਗੜ ਰਹੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਵਿਰੋਧੀ ਧਿਰਾਂ ਨੇ ਸੂਬਾ ਸਰਕਾਰ ਉੱਤੇ ਹਮਲੇ ਤੇਜ਼ ਕਰ ਦਿੱਤੇ ਨੇ। ਉੱਥੇ ਹੀ ਯੋਗੇਸ਼ ਠਾਕੁਰ, ਭਾਜਪਾ ਪ੍ਰਵਕਤਾ, ਇੱਕ ਬੇਹੱਦ ਤਿੱਖਾ ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਪੰਜਾਬ ਦੀ ਜਨਤਾ ਹੁਣ ਇਹਨਾਂ ਦਾ ਝਾੜੂ ਖਲਾਰ ਕੇ ਚੁੱਲ੍ਹੇ ਵਿੱਚ ਫੂਕ ਦੇਵੇਗੀ। ਆਓ ਦੇਖਦੇ ਹਾਂ ਕਿ ਕੀ ਹੈ ਪੂਰਾ ਮਾਮਲਾ।
ਨਮਸਕਾਰ, ਪਹਿਲੇ ਤੇ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦਾ। ਇਹਨਾਂ ਨੇ ਤੇ ਪੂਰੇ ਪੰਜਾਬ ਦਾ ਹੀ ਮਾਨ ਸਨਮਾਨ ਜਿਹੜਾ ਹੈ ਉਹ ਛਿੰਨ ਕਰਤਾ। ਮੈਨੂੰ ਤੇ ਇਹ ਸਮਝ ਨਹੀਂ ਆ ਰਹੀ ਵੀ ਇਹ ਬੇਤੁਕੇ ਵਿਰੋਧ ਪ੍ਰਦਰਸ਼ਨ ਜਨਤਾ ਦਾ ਧਿਆਨ ਡਾਇਵਰਟ ਕਰਨ ਵਾਸਤੇ ਕਿਉਂ? ਜੇ ਕਿਸੇ ਨੇਤਾ ਨੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਨੇ ਕਿਸੇ ਦੇ ਪਿਤਾ ਦੇ ਕੰਮ ਨੂੰ, ਜਿਹਨੂੰ ਕੰਮ ਕਹਿ ਸਕਦੇ ਹਾਂ, ਕੰਮ ਹੈ ਨਾ, ਉਹਨੂੰ ਪਬਲਿਕਲੀ ਕਿਹਾ ਹੋਏਗਾ, ਚਾਹੇ ਇੰਟੈਂਸ਼ਨਲੀ ਕਿਹਾ, ਚਾਹੇ ਬਿਨਾਂ ਉਹਦੇ ਤੋਂ ਕਿਹਾ, ਬੈਂਡ ਵਾਲਾ, ਜੇ ਕਿਸੇ ਦਾ ਫਾਦਰ ਬੈਂਡ ਦਾ ਕੰਮ ਕਰਦਾ ਹੈ, ਬੈਂਡ ਵਜਾਉਂਦੇ ਰਹੇ, ਤੇ ਇਹ ਕਿਸੇ ਨੇ ਕਹਿ ਦਿੱਤਾ, ਤੇ ਜਿਸ ਆਦਮੀ ਨੂੰ ਆਪਣੇ ਪਿਤਾ ਦੇ ਕੰਮ ਦੇ ਉੱਤੇ ਪ੍ਰਾਊਡ ਫੀਲ ਨਹੀਂ ਹੈ, ਤੇ ਬੇਤੁਕੇ ਜਨਤਾ ਦਾ ਧਿਆਨ ਡਾਇਵਰਟ ਕਰਨ ਵਾਸਤੇ, ਜਿੱਧਰ ਕ੍ਰਾਈਮ ਵੱਧ ਰਿਹਾ, ਬੱਚੇ ਬੱਚੇ ਕੋਲੋਂ ਪਿਸਤੌਲਾਂ ਖੋਹੀਆਂ ਜਾ ਰਹੀਆਂ, ਠੀਕ ਹੈ, ਸਾਡੀ ਮਹਿਲਾਵਾਂ, ਸਾਡੀਆਂ ਭੈਣਾਂ ਜਿਹੜੀਆਂ ਹੈ, ਉਹ ਸੇਫ ਨਹੀਂ ਹੈ। ਛੋਟੇ ਛੋਟੇ ਬੱਚਿਆਂ ਕੋਲੋਂ ਆਟੋਮੈਟਿਕ ਵੈਪਨਸ ਦੀਆਂ ਰਿਕਵਰੀਆਂ ਹੋ ਰਹੀਆਂ, ਉਸ ਜਗ੍ਹਾ ਵੱਲ ਧਿਆਨ ਨਾ ਦਿੰਦੇ ਹੋਏ ਬੇਤੁਕੇ ਪ੍ਰਦਰਸ਼ਨ ਕਰਕੇ ਪੰਜਾਬ ਦੀ ਜਨਤਾ ਦਾ ਜਿਹੜਾ ਹੈ, ਉਹ ਸਮੇਂ ਦਾ ਵੀ ਨੁਕਸਾਨ ਕਰ ਰਹੇ ਹੈ। ਸਮੇਂ ਤੇ ਬੜੀ ਤੇਜ਼ੀ ਨਾਲ ਨਿਕਲ ਗਿਆ, 4.25 ਸਾਲ ਹੋ ਗਏ, ਹੋਰ 2, 4, 5 ਮਹੀਨੇ ਇਹਨਾਂ ਕੋਲ ਰਹਿ ਗਏ, ਉਸ ਤੋਂ ਬਾਅਦ ਇਲੈਕਸ਼ਨ ਕੋਡ ਤੇ ਇਹਨਾਂ ਦਾ ਕੰਮ ਖਤਮ। ਮੈਂ ਅੱਜ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਮੈਨੂੰ ਪਤਾ ਲੱਗਾ ਵੀ ਪੱਤਰਕਾਰ ਭਰਾਵਾਂ ਦੇ ਨਾਲ ਵੀ ਇਹਨਾਂ ਨੇ ਬਦਸਲੂਕੀਆਂ ਕੀਤੀਆਂ। ਇਹ ਤੇ ਲਗਾਤਾਰ ਹੀ ਤੁਸੀਂ ਦੇਖ ਰਹੇ ਹੋ, ਜਿਹੜਾ ਵੀ ਕੋਈ ਇਹਨਾਂ ਦੇ ਖਿਲਾਫ ਵਿਰੋਧ ਕਰਦਾ ਹੈ, ਇਹ ਉਹਦਾ ਮੂੰਹ ਬੰਦ ਕਰਵਾਉਣ ਵਾਸਤੇ, ਚਾਹੇ ਉਹ ਕੋਈ ਪ੍ਰਿੰਟ ਮੀਡੀਆ ਹੋਏ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੈ, ਉਹਨਾਂ ਦੇ ਨਾਲ ਬਦਸਲੂਕੀ ਕਰਦੇ ਆ ਤੇ ਇੱਥੋਂ ਤੱਕ ਘਟੀਆ ਹਰਕਤਾਂ ਤੱਕ ਉਤਰ ਆਉਂਦੇ ਵੀ ਉਹਨਾਂ ਤੇ ਝੂਠੇ ਜਾਇਜ਼ ਨਜਾਇਜ਼ ਪਰਚੇ ਵੀ ਕਰਵਾ ਦਿੰਦੇ। ਅੱਜ ਬੜੀ ਸ਼ਰਮਨਾਕ ਘਟਨਾ, ਆਮ ਆਦਮੀ ਦੇ ਬੇਵਜ੍ਹਾ ਜਿਹੜਾ ਇੱਕ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਮੇਰੇ ਪੱਤਰਕਾਰ ਭਰਾਵਾਂ ਨੂੰ ਜਿਹੜਾ ਉਹ ਮਾਨ ਸਨਮਾਨ ਨਹੀਂ ਦਿੱਤਾ ਗਿਆ। ਮੈਂ ਤੇ ਪੱਤਰਕਾਰ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਵੀ ਇਹਨਾਂ ਦਾ ਡਟ ਕੇ ਵਿਰੋਧ ਕਰੋ। ਇਹਨਾਂ ਦਾ ਜਿਸ ਤਰ੍ਹਾਂ ਕਹਿੰਦੇ ਨਾ, ਅੰਤ ਵੇਲੇ ਸਭ ਤੈਨੂੰ ਛੱਡ ਜਾਣਗੇ, ਇਹਨਾਂ ਨੂੰ ਪੰਜਾਬ ਦੀ ਜਨਤਾ ਨੇ ਵੀ ਛੱਡ ਜਾਣਾ, ਪੱਤਰਕਾਰ ਭਰਾਵਾਂ ਨੇ ਵੀ ਛੱਡ ਜਾਣਾ, ਇਹਨਾਂ ਦੇ ਸਾਥੀਆਂ ਨੇ ਵੀ ਛੱਡ ਜਾਣਾ, ਇਹਨਾਂ ਦੇ ਲੀਡਰਾਂ ਨੇ ਵੀ ਛੱਡ ਕੇ ਫੋਰਨ ਕੰਟਰੀ 'ਚ ਦੌੜ ਜਾਣਾ। ਇਹਨਾਂ ਨੂੰ ਜਗ੍ਹਾ ਨਹੀਂ ਮਿਲਣੀ ਪੰਜਾਬ ਦੇ ਵਿੱਚ ਮੂੰਹ ਲੁਕਾਉਣ ਨੂੰ। ਇਹਨਾਂ ਦਾ ਜਿਹੜਾ ਅਹੰਕਾਰ, ਜਿਹੜਾ ਸਿਰ ਚੜ੍ਹ ਕੇ ਬੋਲ ਰਿਹਾ, ਜਦ ਇਹ ਇਹਨਾਂ ਦੇ ਕਿਤੇ ਲੀਡਰ ਕਹਿੰਦੇ ਵੀ ਅਸੀਂ ਧੌਣ ਤੇ ਗੋਡਾ ਰੱਖ ਕੇ ਅਸੀਂ 117 ਸੀਟਾਂ ਲਵਾਂਗੇ, ਕੋਈ ਕਹਿੰਦਾ ਜੀ ਸਾਮ ਦਾਮ ਦੰਡ ਭੇਦ, ਇਹੀ ਭਾਸ਼ਾ ਇਹ ਦਿੱਲੀ 'ਚ ਵਰਤਦੇ ਰਹੇ ਆ। ਪੰਜਾਬ ਦੇ ਦਰਿਆ ਲੁੱਟ ਲਏ, ਪੰਜਾਬ ਦੇ ਲੋਕਾਂ ਨੂੰ ਲੁੱਟ ਲਿਆ, ਪੰਜਾਬ ਦੇ ਲੋਕਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੱਤਰਕਾਰ ਭਰਾਵਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੰਜਾਬ ਦੇ ਪੀਰਾਂ ਫਕੀਰਾਂ ਦਾ ਮਾਨ ਸਨਮਾਨ ਨਹੀਂ ਕੀਤਾ, ਪੰਜਾਬ ਦੇ ਸੰਤਾਂ ਦਾ ਮਾਨ ਸਨਮਾਨ ਨਹੀਂ ਕੀਤਾ, ਕਿਸੇ ਡੇਰਿਆਂ ਦਾ ਮਾਨ ਸਨਮਾਨ ਨਹੀਂ ਕੀਤਾ। ਤੇ ਹੁਣ ਜਨਤਾ ਨੇ ਵੀ ਇਹਨਾਂ ਨੂੰ ਝਾੜੂ ਜਿਹੜਾ ਇਹਨਾਂ ਦਾ ਖਿਲਾਰ ਦੇਣਾ, ਖਿਲਾਰ ਕੇ ਚੁੱਲ੍ਹੇ 'ਚ ਪਾ ਕੇ ਫੂਕ ਦੇਣਾ। ਉਹ ਸਮੇਂ ਬੜੀ ਜਲਦੀ 2027 ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗਾ।
ਬੜੀ ਸ਼ਰਮਨਾਕ ਘਟਨਾ ਅੱਜ ਇਹਨਾਂ ਨੇ ਫਿਰ ਤੋਂ ਦੁਬਾਰਾ ਤੋਂ ਜਿਹੜੀ ਹੈ ਉਹ ਸਾਡੇ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੱਤਰਕਾਰ ਭਰਾਵਾਂ ਦੇ ਨਾਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਦਾ ਹਰ ਸਿਪਾਹੀ ਪੱਤਰਕਾਰ ਭਰਾਵਾਂ ਦੇ ਨਾਲ ਹੈ। ਜਿੱਥੇ ਵੀ ਤੁਸੀਂ ਕਿਤੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਕੰਮ ਵਾਸਤੇ ਭਾਰਤੀ ਜਨਤਾ ਪਾਰਟੀ ਨੂੰ ਆਵਾਜ਼ ਲਗਾਓਗੇ, ਸਾਡਾ ਹਰ ਸਿਪਾਹੀ, ਹਰ ਕਾਰਜਕਰਤਾ ਤੁਹਾਡੇ ਨਾਲ, ਪੱਤਰਕਾਰ ਭਰਾਵਾਂ ਦੇ ਨਾਲ ਕੰਧੇ ਨਾਲ ਕੰਧਾ ਲਗਾ ਕੇ ਹਮੇਸ਼ਾ ਖੜਾ। ਜੈ ਹਿੰਦ, ਜੈ ਭਾਰਤ।
ਪੰਜਾਬ ਵਿੱਚ ਆਏ ਦਿਨ ਵਾਪਰ ਰਹੀਆਂ ਅਪਰਾਧਕ ਵਾਰਦਾਤਾਂ ਨੇ ਕਾਨੂੰਨ ਵਿਵਸਥਾ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਵਿਰੋਧੀ ਆਗੂਆਂ ਦਾ ਕਹਿਣਾ ਹੈ ਕਿ ਸੂਬੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਰਿਹਾ। ਦਿਨ ਦਿਹਾੜੇ ਗੋਲੀਆਂ ਚੱਲਣਾ ਅਤੇ ਗੈਂਗਸਟਰਾਂ ਦੀ ਦਹਿਸ਼ਤ ਨੇ ਆਮ ਜਨਤਾ ਦੀ ਨੀਂਦ ਉਡਾ ਦਿੱਤੀ ਹੈ। ਸਰਕਾਰ ਨੂੰ ਘੇਰਦਿਆਂ ਆਗੂਆਂ ਨੇ ਬੇਹੱਦ ਸਖਤ ਸ਼ਬਦਾਂ ਦਾ ਇਸਤੇਮਾਲ ਕੀਤਾ। ਉਹਨਾਂ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੇਹੱਦ ਖਰਾਬ ਹੋ ਚੁੱਕੀ ਹੈ। ਐਨਾ ਹੀ ਨਹੀਂ, ਉਹਨਾਂ ਨੇ ਆਉਣ ਵਾਲੀਆਂ ਚੋਣਾਂ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਜਨਤਾ ਹੁਣ ਸਭ ਦੇਖ ਰਹੀ ਹੈ ਅਤੇ ਵਕਤ ਆਉਣ ਤੇ ਲੋਕ ਇਹਨਾਂ ਦਾ ਝਾੜੂ ਖਲਾਰ ਕੇ ਚੁੱਲ੍ਹੇ ਵਿੱਚ ਫੂਕ ਦੇਣਗੇ। ਇਹ ਬਿਆਨ ਸਿੱਧੇ ਤੌਰ ਤੇ ਸੱਤਾਧਾਰੀ ਪਾਰਟੀ ਲਈ ਇੱਕ ਵੱਡੀ ਚੁਣੌਤੀ ਮੰਨਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਅਪਰਾਧ ਉੱਤੇ ਨੱਥ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਵੱਡਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। ਜਨਤਾ ਵਿੱਚ ਵੱਧ ਰਹੀ ਨਿਰਾਸ਼ਾ ਹੁਣ ਸੜਕਾਂ ਤੋਂ ਲੈ ਕੇ ਸਿਆਸੀ ਸਟੇਜਾਂ ਤੱਕ ਨਜ਼ਰ ਆਉਣ ਲੱਗੀ ਹੈ।